ਤੇ ਦੋ ਹਜ਼ਾਰ ਗਿਆਰਾਂ 'ਚ ਜਦੋਂ ਫਿਰ ਇਹ ਪਾਰਟੀ ਬਣਾਉਂਦੇ ਨੇ ਜੀ ਮਨਪ੍ਰੀਤ ਸਿੰਘ ਬਾਦਲ,
ਹੂੰ
ਤੇ ਸਾਨੂੰ ਵੀ ਹੁੰਦਾ ਵੀ ਅਸੀਂ ਬਰਨਾਲਾ ਟੌਹੜਾ ਗਰੁੱਪ ਖੂੰਜੇ ਲੱਗਿਆ ਬੈਠਾ ਜੀ ਵੀ ਚਲੋ ਮਨਪ੍ਰੀਤ ਦੇ ਨਾਲ ਵੀ ਵਧੀਆ ਬੰਦਾ ਹੈ ਤੇ ਕਰਦੇ ਆ ਨਾ ਸੁੱਚਾ ਸੱਚਾ।
ਹੂੰ
ਤੇ ਮੈਨੂੰ ਜੋਜੋ ਜੌਹਲ ਦਾ ਫੋਨ ਆਉਂਦਾ ਜੀ, ਕਹਿੰਦਾ ਵੀ ਭਗਵੰਤ ਆਇਆ ਆ ਰਿਹਾ ਕੈਨੇਡਾ, ਵੀ ਆਪਾਂ ਸਰੀ ਆ ਜਿਹੜੀ ਰੈਲੀ ਕਰਨੀ ਆ ਤੇ ਹੋਰ ਵੀ ਸ਼ਹਿਰਾਂ 'ਚ ਜਾਣਾ ਹਨਾ, ਵੀ ਸਹਿਯੋਗ ਲੈਣਾ ਐਨ ਆਰ ਆਈ।
ਹੂੰ
ਚਲੋ ਜੀ ਮੇਰੀ ਡਿਊਟੀ ਲਾਤੀ, ਮੈਂ ਇਹਨਾਂ ਨੂੰ ਲੈਣ ਗਿਆ ਜੀ ਸਿਆਟਲ, ਤੇ ਉਹਦੇ ਕਾਲਾ ਜਿਹਦੀ ਮੈਂ ਗੱਲ ਕਰਦਾ ਭੂਆ ਦਾ ਪੁੱਤ, ਉਹਨਾਂ ਦੇ ਘਰੇ ਅਸੀਂ ਮਿਲੇ।
ਹੂੰ ਹੂੰ
ਇਹਦੇ ਵਾਈਫ ਮਖੌਲ ਕਰਨ ਵੀ ਹੁਣ ਤੂੰ ਫਿਰ ਬਾਦਲ ਬਣ ਗਿਆ, ਮੈਂ <laughs> ਸੁਰਿੰਦਰ ਕੌਰ ਮੈਨੂੰ ਲੋਕ ਕਿਹਾ ਕਰਨ ਵੀ ਫਲਾਣਾ ਤੇ ਪੋਲਿਟਿਕਸ 'ਚ ਆ ਰਿਹਾ ਜੀ, ਖੁਸ਼ ਜੀ ਪੂਰੇ।
ਹੂੰ ਹੂੰ ਅੱਛਾ।
ਮੈਂ ਲਿਆਇਆ ਜੀ ਇਹਨਾਂ ਨੂੰ ਉੱਥੋਂ ਸਰੀ ਤੱਕ ਆਉਂਦੇ ਆਉਂਦੇ ਨੇ, ਇਹਨਾਂ ਨੂੰ ਮੇਰਾ ਢਿੱਡ ਦੁਖਣ ਲਾਤਾ ਗੱਲਾਂ ਕਰ, ਇਹ ਕਹਿੰਦਾ ਬਸ ਕਰ ਯਾਰ।
ਹੂੰ ਹੂੰ
ਤੇ ਸ਼ਾਮ ਜੀ ਨੂੰ ਪਹੁੰਚੀ ਜੀ, ਅਸੀਂ ਘਰੇ ਗਏ, ਇਹਨੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਕਹਿੰਦਾ ਵੀ ਮੇਰੀ ਮਦਰ ਨੂੰ ਕਹੇ ਵੀ ਅਸੀਂ ਤਾਂ ਜੀ ਪੈਸੇ ਨਹੀਂ ਲੈਣਾ, ਅਸੀਂ ਜਿਹੜਾ ਤੁਹਾਡੀ ਜੇਬ ਥੱਲੇ ਇੱਕ ਇੰਚ ਦਿਲ ਆ ਨਾ ਉਹ ਲੈਣਾ। ਹਰੇਕ ਮੀਟਿੰਗ 'ਚ ਇਹ ਕਿਹਾ ਕਰੇ,
ਹੂੰ
ਲੋਕਾਂ ਨੂੰ ਰੋਣ ਲਾ ਦਿਆ ਕਰੇ, ਚੁੱਲ੍ਹਿਆਂ ਦੀ ਅੱਗ ਬੁਝ ਗਈ, ਬਾਪੂ ਦੀ ਮੇਰੇ ਦੀ ਪੱਗ ਐ ਰੁਲ ਗਈ, ਮੈਂ ਕਵਿਤਾ ਸੁਣਾਉਣਾ ਮੈਂ ਪਤਾ ਨਾ ਜੀ, ਬੁੜੀਆਂ ਰੋਣ ਲੱਗ ਜਾਇਆ ਕਰਨ ਸਵੇਰੇ ਜਿਹਨਾਂ ਦੇ ਘਰੇ ਅਸੀਂ ਰੋਟੀ ਰੋਟੀ ਖਾਣ ਜਾਇਆ ਕਰੀ।
ਹੂੰ
ਤੇ ਬਾਈ ਜੀ ਦੇ ਲਿਫਾਫਾ ਤੇ ਲੈ ਲਿਫਾਫਾ, ਹਜ਼ਾਰ ਹਜ਼ਾਰ ਡਾਲਰ ਦੇ ਲਿਫਾਫੇ ਤੇ ਮੈਂ ਇਕੱਠੇ ਕਰਨ 'ਚ ਮੈਂ ਪੀਏ ਆਪਣੇ ਖਜ਼ਾਨੇ 'ਚ।
ਹੂੰ
ਪਹਿਲਾਂ ਤਾਂ ਪਹਿਲੇ ਦਿਨ ਦੀ ਗੱਲ ਦੱਸ ਦਿੰਦਾ, ਜਦੋਂ ਪੰਜ ਕੁ ਵਜੇ ਮੈਨੂੰ ਕਹਿੰਦਾ ਯਾਰ ਹੈਗੀ ਆ, ਪੀਂਦਾ ਮੈਂ ਵੀ ਸੀ ਉਦੋਂ, ਸੁੱਕੀ ਮੇਰੇ ਕੋਲ ਹੁੰਦੀ ਰੈੱਡ ਲੇਬਲ, ਮੈਂ ਕਿਹਾ ਬਾਈ ਪਿੱਛੇ ਪਈ ਆ ਕਾਰ ਦੀ, ਚੱਕ ਲਾ, ਹੋਂਡਾ ਅਕੋਰਡ ਮੇਰੇ ਕੋਲ ਗੱਡੀ ਹੁੰਦੀ ਗੋਲਡਨ ਕਲਰ ਦੀ, ਯਾਦ ਮੈਨੂੰ।
ਹੂੰ ਹੂੰ
ਇਹਨੇ ਚੱਕੀ ਜੀ ਮੂੰਹ ਲਾਇਆ ਗੁੱਟ ਗੁੱਟ ਕਰ ਪੀ, ਪਤੰਦਰਾ ਮੈਂ ਵੀ ਪੀਣੀ ਸੀ, ਮੈਂ ਕਿਹਾ ਬਾਰਡਰ ਹਲੇ ਬਹੁਤ ਦੂਰ ਆ, ਤੇ ਬਾਰਡਰ ਤੋਂ ਫੇਰ ਲੈ ਲਈ ਜੀ ਸਰੀ ਐਂਟਰ ਹੋ
ਹੂੰ
ਸਰੀ ਐਂਟਰ ਹੋ ਗਏ ਜੀ, ਘਰੇ ਗਏ, ਉਦੋਂ ਤਾਂ ਇਹ ਬੜਾ ਸ਼ਰਾਬੀ ਹੋਇਆ ਸੀ, ਘਰੇ ਗੱਲਾਂ ਬਾਤਾਂ ਕੀਤੀਆਂ, ਬੜੇ ਇੰਪ੍ਰੈਸ ਸਾਰੇ ਇਹਦੇ ਤੋਂ। ਤੇ ਮੈਂ ਕਿਹਾ ਵੀ ਘਰੇ ਰਹਿਣਾ ਕਿ ਕਿਵੇਂ? ਕਹਿੰਦਾ ਨਹੀਂ ਹੋਟਲ 'ਚ ਠੀਕ ਆ।
ਹੂੰ
ਸਾਡੇ ਨਾ ਜੀ ਇੱਥੇ ਸਰੀ ਕਿੰਗ ਜਾਰਜ ਤੇ ਅੱਸੀ ਤੇ ਸਾਰੇ ਜਾਣਦੇ ਨੇ, ਡੇਜ਼ ਇਨ ਹੋਟਲ ਆ, ਹੁਣ ਤਾਂ ਸ਼ਾਇਦ ਨਾਮ ਨੂੰ ਚੇਂਜ ਨਾ ਹੋ ਗਿਆ, ਉਦੋਂ ਡੇਜ਼ ਇਨ ਹੁੰਦਾ।
ਹੂੰ
ਉੱਥੇ ਫਸਟ ਫਲੋਰ ਤੇ ਥੱਲੇ ਕਮਰਾ ਬੁੱਕ ਕਰਾਤਾ ਜੀ, ਸਾਹਿਬ ਨੂੰ ਫਿੱਟ ਕਰਤਾ, ਰੋਟੀ ਪਾਣੀ ਮੈਂ ਘਰੋਂ ਲਿਆਉਂਦੀ ਸੀ, ਜਮੀ ਦੋ ਮਿੰਟ ਦੀ ਦੂਰੀ ਤੇ ਮੈਂ ਰਹਿੰਦਾ ਸੀ ਉਦੋਂ, ਬੇਸਮੈਂਟ 'ਚ ਰਹਿੰਦੇ।
ਹੂੰ
ਤੇ ਉਦੋਂ ਤਾਂ ਜੀ ਖਾ ਪੀ ਕੇ ਗੱਲਾਂ ਬਾਤਾਂ ਕਰਕੇ ਸੌਂ ਗਏ। ਜੱਸੀ ਸੇਖੋਂ ਹੁੰਦਾ ਸੀ ਮਲੇਰਕੋਟਲੇ, ਉਹਦੇ ਨਾਲ ਬੜੀ ਗੱਲਬਾਤ ਹੁੰਦੀ ਸੀ।
ਹੂੰ
ਤੇ ਮਨਪ੍ਰੀਤ ਹੋਣਾ ਪੂਰੀ ਜੀ ਚੜਾਈਆਂ ਪੀਲੀਆਂ ਪੱਗਾਂ ਬੰਨ੍ਹ ਕੇ ਲਾਣਾ। ਤੇ ਦੂਜੇ ਦਿਨ ਸਵੇਰੇ ਮੈਂ ਗਿਆ ਜੀ ਪਰੌਂਠੇ ਪਰੂਠੇ ਲੈ ਕੇ ਤੇ ਉੱਠੇ ਮਾਨ ਸਾਹਿਬ, ਮੈਂ ਕਿਹਾ ਜੀ ਖਾਣੀ ਆ? ਕਹਿੰਦੇ ਨਹੀਂ ਇਹ ਤਾਂ ਨਹੀਂ ਮੈਂ ਖਾਂਦਾ, ਪੈਗ ਲਾਊਂ, ਉਹਦਾ ਬੀਅਰ ਪੀਊਂਗਾ। ਕਹਿੰਦੇ ਬੀਅਰ ਲਿਆਤੀ ਜੀ, ਬੀਅਰ ਪੂਰ ਪੀ ਲਈ, ਕਾਇਮ ਹੋ ਗਿਆ।
ਹੂੰ
ਤੇ ਗਏ ਜੀ ਘਰਾਂ ਘਰਾਂ 'ਚ ਅਸੀਂ ਸਾਰਿਆਂ ਦੇ ਹਨਾ, ਜਿੱਥੇ ਜਿੱਥੇ ਰੱਖੀ ਹੋਈ ਸੀ ਸਮਾਗਮ।
ਹੂੰ
ਤੇ ਅਸੀਂ ਇੱਕ ਸਮਾਗਮ ਹੋਰ ਵੱਡਾ ਰੱਖ ਲਿਆ ਜੀ, ਦੋ, ਇੱਕ ਐਬਸਫੋਰਡ ਰੱਖ ਲਿਆ ਵੱਡੇ ਹਾਲ 'ਚ, ਇੱਕ ਸਰੀ ਰੱਖ ਲਿਆ।
ਹੂੰ
ਉਹੀ ਗੱਲ ਵੀ ਜਿਹੜਾ ਤੁਹਾਡਾ ਪੈਸਾ ਨਹੀਂ ਲੈਣਾ, ਜਿਹੜਾ ਆਹ ਜੇਬ ਦੇ ਥੱਲੇ ਇੱਕ ਇੰਚ ਦਿਲ ਆ ਉਹ ਲੈਣਾ।
ਹੂੰ ਤੇ ਉਦੋਂ ਦੀ ਗੱਲ ਆ ਜਦੋਂ ਇੱਕ ਵਾਇਰਲ ਵੀ ਹੁੰਦੀ ਆ ਵੀਡੀਓ ਮੁੱਖ ਮੰਤਰੀ ਸਾਹਿਬ ਦੀ ਅੱਜ ਕੱਲ੍ਹ ਵੀ ਕਿ ਭਾਈ ਅਸੀਂ ਇਹੋ ਜਿਹਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ, ਮੈਂ ਤੇ ਮਨਪ੍ਰੀਤ ਬਾਦਲ, ਕਿ ਜਿਹੜਾ ਮੁੱਖ ਮੰਤਰੀ, ਹਾਂ ਹਾਂ ਸਿਲੰਡਰ ਸਿਲੰਡਰ ਜਿਹੜਾ ਭਰਾਇਆ ਕਰੋ।
ਸਾਰੇ ਇੰਪ੍ਰੈਸ ਸੀ ਜਿਹਦੇ ਪੈਸੇ ਸਿਲੰਡਰ ਭਰਾ ਸਿਲੰਡਰ ਭਰਾਇਆ ਕਰੂ ਲਾਈਨ ਚ ਲੱਗ ਕੇ, ਉਹ ਰੈਲੀ 'ਚ ਉਹ ਰੈਲੀ 'ਚ ਉਹ ਰੈਲੀ 'ਚ ਭਾਸ਼ਣ ਦਿੱਤਾ ਜੀ।
ਅੱਛਾ, ਉਹ ਰੈਲੀ ਤੁਸੀਂ ਕਰਵਾਈ ਉੱਥੇ।
ਤੇ ਕੀ ਹੋਇਆ ਨਾ ਬਾਈ ਜੀ, ਜਦੋਂ ਦੋ ਕੁ ਦਿਨ ਮੈਨੂੰ ਦੇਖਿਆ ਇਹਦੇ ਹਾਲ ਢੰਗ ਜੀ, ਮੈਂ ਕਿਹਾ ਵੀ ਇਹ ਕਿਹੜੇ ਭਗਤ ਸਿੰਘ, ਕਿੱਥੇ ਮਿੱਟੀ ਦੀਆਂ ਸੌਆਂ ਤੇ ਕਿਹੜੀਆਂ ਗੱਲਾਂ ਕਿਹੜੀਆਂ ਬਾਤਾਂ। ਕੀ ਹੋਇਆ ਨਾ ਜੀ, ਪਹਿਲਾਂ ਤਾਂ ਪਹਿਲੇ ਦਿਨ ਤੋਂ ਹੀ ਫੋਨ ਆਉਣੇ ਚਾਲੂ ਹੋ ਗਏ ਕੁੜੀਆਂ ਦੇ। ਮੇਰੇ ਕੋਲੇ ਫੋਨ ਹੁੰਦਾ ਸੀ, ਇਹਨੇ ਨੰਬਰ ਮੇਰੇ ਵਾਲੀ ਦਿੱਤਾ ਹੋਇਆ ਸੀ ਵੀ ਇਹਦੇ ਆਪ ਦਾ ਨੰਬਰ ਨਹੀਂ ਦਿੱਤਾ। ਉਹ ਹੁਣ ਫੋਨ ਕਰਨ ਜੀ ਵੀ ਅਸੀਂ ਮਿਲਣਾ, ਸਾਡੀ ਗੱਲ ਕਰਾਓ।
ਦੇਖੋ, ਮੈਂ ਇੱਥੇ ਮੈਂ ਤੁਹਾਡੀ ਗੱਲ ਟੋਕਣ ਲੱਗਿਆ।
ਇਹ ਤਾਂ
ਮੁੱਖ ਮੰਤਰੀ ਸਾਹਿਬ ਨੇ, ਮਾਣਯੋਗ ਮੁੱਖ ਮੰਤਰੀ ਰਿਸਪੈਕਟਡ ਅਹੁਦਾ, ਤੁਸੀਂ ਜੋ ਵੀ ਗੱਲਬਾਤ ਕਰਨੀ ਹੈ ਬੜੇ ਢੰਗ ਦੇ ਨਾਲ, ਕਿਉਂਕਿ ਸੱਚੀ ਹੋਣੀ ਚਾਹੀਦੀ ਹੈ।
ਹਾਂਜੀ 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 ਹਾਂਜੀ
ਕੱਲ੍ਹ ਨੂੰ ਕੋਈ ਗੱਲ ਜਿਹੜੀ ਹੈ ਤੁਹਾਡੇ ਤੇ ਆਵੇ ਤੇ ਤੁਹਾਨੂੰ ਸਾਬਤ ਕਰਨੀ ਪੈ ਸਕਦੀ ਹੈ। ਔਰ ਮੈਂ ਇੱਥੇ ਫਿਰ ਇੱਕ ਵਾਰੀ ਨੋਟ ਕਰਵਾ ਰਿਹਾ ਕਿ ਜੇਕਰ ਕੋਈ ਧਿਰ ਕੋਈ ਵੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਕੋਈ ਕੇਂਦਰੀ ਮੰਤਰੀ ਹੈ, ਚਾਹੇ ਕੋਈ ਵੀ ਹੈ, ਜਗਮਨਦੀਪ ਸਿੰਘ ਹੋਰਾਂ ਦੇ ਇਲਜ਼ਾਮਾਂ ਦੇ ਨਾਲ ਇਤਫਾਕ ਨਹੀਂ ਰੱਖਦੇ, ਉਹਨਾਂ ਦੇ ਇਲਜ਼ਾਮਾਂ ਦੇ ਨਾਲ ਸਹਿਮਤ ਨਹੀਂ ਹੁੰਦੇ, ਤਾਂ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਜਿਹੜਾ ਰੱਖ ਸਕਦੇ ਆ, ਦੱਸ ਸਕਦੇ ਆ ਕਿ ਜਗਮਨਦੀਪ ਝੂਠ ਬੋਲਦੇ ਆ ਜਾਂ ਸੱਚ ਬੋਲਦੇ ਆ।
ਚੱਕਰ ਹੀ ਕੋਈ ਨਹੀਂ। ਹਾਂ ਹਾਂ ਡੈਫੀਮੇਸ਼ਨ ਬਿਲਕੁਲ, ਹਾਂ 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 ਬਿਲਕੁਲ।
ਤੇ ਤੁਹਾਡੇ ਕੋਲੇ ਕੋਈ ਪ੍ਰੂਫ ਹੈਗੇ ਆ?
ਹਾਂ, ਮੈਂ ਫਿਰ ਦੱਸਦਾ ਜੀ ਉੱਤੋਂ।
ਜੀ ਜੀ।
ਫਿਰ ਜਦੋਂ ਫੋਨ ਆਉਣ ਲੱਗ ਗਏ ਜੀ, ਇਹ ਤਾਂ ਹੁਣ ਗੱਲ ਨਾ ਕਰਨ, ਮੈਂ ਵੀ ਲੱਗ ਜਾਏ ਫਿਰ ਮੈਂ ਵੀ ਟਾਈਮ, ਮੈਂ ਵੀ ਭਾਈ ਜਵਾਨੀ ਸੀਗੀ ਉਦੋਂ ਦਸ ਪੰਦਰਾਂ ਸਾਲ ਪਹਿਲਾਂ, ਤੇ ਮੈਂ ਪੁੱਛਣ ਲੱਗ ਗਿਆ ਕੀ ਗੱਲ ਆ ਜੀ। ਉਹ ਕਹਿੰਦੇ ਮੈਂ ਚੀਮੇ ਆ, ਮੇਰਾ ਪਿੰਡ ਚੀਮੇ ਆ, ਮੈਂ ਸ਼ਹੀਦ ਊਧਮ ਸਿੰਘ ਕਾਲਜ 'ਚ ਅਸੀਂ ਪੜ੍ਹਦੇ ਸੀ, ਜਾਂ ਮੈਨੂੰ ਆਇਆ ਕਰੇ ਜੀ ਵੀ ਸੰਗਰੂਰ ਪੜ੍ਹਦੇ ਸੀ ਵੂਮਨ ਕਾਲਜ 'ਚ, ਇੱਥੇ ਅਸੀਂ ਅੱਸੀ ਤੇ ਇੱਕ ਸੌ ਪੰਦਰਾਂ ਤੇ ਰਹਿੰਦੇ ਹਾਂ। ਚਲੋ ਗੱਲਾਂ ਕਰਦੇ ਕਰਾਉਂਦੇ ਜੀ ਦੂਸਰੇ ਦਿਨ ਦਾ ਉਹਨਾਂ ਨੂੰ ਟਾਈਮ ਦਿੱਤਾ ਵੀ ਤੁਸੀਂ ਕੱਲ੍ਹ ਨੂੰ ਸਾਢੇ ਦਸ ਵਜੇ ਆ ਜਾਓ ਡੇਜ਼ ਇਨ ਹੋਟਲ 'ਚ।
ਹੂੰ
ਉਹ ਲੜਕੀ ਆਈ ਜੀ, ਉਹਦੀ ਨਣਦ ਉਹਨੂੰ ਛੱਡਣ ਆਈ, ਛੋਟਾ ਜਿਹਾ ਬੱਚਾ ਉਹਦੇ ਨਾਲ ਦੋ ਕੁ ਸਾਲਾਂ ਦਾ।
ਹੂੰ ਹੂੰ
ਉਹ ਬੱਚੇ ਨੂੰ ਮੈਂ ਉੱਥੇ ਲੈ ਕੇ ਬਹਿ ਗਿਆ ਜੀ ਬ੍ਰੇਕਫਾਸਟ ਜਿੱਥੇ ਕਰਦੇ ਨੇ ਹੋਟਲ ਵਾਲੇ 'ਚ, ਉਹਨੂੰ ਖੜਾਈ ਖੜੂਈ ਗਿਆ, ਖੇਡ ਲਾ ਲਿਆ, ਟੌਫੀ ਲੈ ਲਿਆ, ਫਲਾਨਾ ਲੈ ਲਿਆ। ਤੇ ਇਹ ਵੀ ਡੇਢ ਘੰਟਾ ਇਹਨਾਂ ਨੇ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਇਸਤਰੀ ਪੀਪੀਪੀ ਦੇ ਪ੍ਰਧਾਨ ਬਣਾ ਦਿੱਤਾ ਸਾਨੂੰ ਜਾਂ ਤੇ ਕੈਨੇਡਾ ਦਾ ਕੁਝ ਕਰ ਦੋ। ਉਹੋ ਜਿਹੇ ਲੋਕ ਵੀ ਬਹੁਤ ਜੁੜੇ ਸੀ, ਯਾਦ ਆ ਮੈਨੂੰ ਭਰੋ ਵਾਲਾ।
ਅੱਛਾ, ਅੱਛਾ,
ਤੇ ਮੈਂ ਜਦੋਂ ਬਾਈ ਇਹ ਢੰਗ ਢੰਗ ਦੇਖ ਲਿਆ, ਮੈਨੂੰ ਪਤਾ ਲੱਗ ਗਿਆ ਵੀ ਆਥਣੇ ਮੈਂ ਮੋਢੇ ਤੇ ਚੱਕ ਕੇ ਮੁੱਖ ਮੰਤਰੀ ਸਾਹਿਬ ਨੂੰ ਬੈੱਡ ਤੇ ਪਾਉਂਦਾ।
ਅੱਛਾ।
ਹਾਂ, ਗੁਰਨਾਮ ਸਾਮਰਾਜ ਚਾਹੇ ਮੁੱਕਰ ਜਾਵੇ, ਇੱਕ ਮੁੰਡਾ ਹੋਰ ਸੀਗਾ ਫੋਟੋ 'ਚ ਮੇਰੇ ਨਾਲ ਖੜਾ, ਮੈਂ ਭੇਜ ਦੂੰ ਤੁਹਾਨੂੰ, ਉਹ ਚਾਹੇ ਅੱਜ ਮੁੱਕਰ ਜਾਣ ਕਿਸੇ ਚੀਜ਼ ਤੋਂ, ਡਰ ਤੋਂ, ਭੈ ਤੋਂ, ਜਾਂ ਲੋਕ ਡਰ ਜਾਂਦੇ ਨੇ ਜੀ, ਨਹੀਂ ਲੱਤਾਂ ਭਾਰ ਸਹਾਰਦੀਆਂ। ਇੱਥੇ ਆ ਜਿਹੜੀ ਮੰਤਰੀ ਵਾਲੀ ਹੈ ਨਾ ਜੀ ਸਬੂਤ ਨੇ, ਮੈਂ ਇੱਥੇ ਤਿੰਨ ਲੋਕਾਂ ਨੂੰ ਭੇਜੇ ਨੇ ਜਿਹੜੇ ਕਹਿੰਦੇ ਕਹਾਉਂਦੇ ਸਾਡੀ ਸੁਸਾਇਟੀ ਦੇ, ਇਹ ਕਹਿੰਦੇ ਨੇ ਵੀ ਦਾੜੇ ਛੱਡੇ ਹੋਏ ਨੇ, ਪੱਗਾਂ ਬੰਨੀਆਂ, ਵੀ ਅਸੀਂ ਤਾਂ ਧੂੜਾਂ ਉਡਾ ਦਿਆਂਗੇ ਪੰਜਾਬ ਦੀਆਂ। ਸੱਤ ਦਿਨ ਨਹੀਂ ਬੋਲੇ ਜੀ। ਆ ਕੇ ਮੁੜ ਕੇ ਆਪਣੇ ਕੁਲਦੀਪ ਸਿੰਘ ਨੇ ਆ ਕੇ ਇੱਕ ਥਾਪੜੀ ਵੀ ਆ ਜਾ ਬਈ ਟੀਵੀ ਤੇ ਕਰੀਏ ਪ੍ਰੋਗਰਾਮ। ਮੈਂ ਕਿਹਾ ਜੀ ਚਲੋ ਚਲੋ, ਆਪਾਂ ਕਾਹਨੂੰ ਨਾਮ ਲੈਣੇ ਨੇ ਜੀ ਕਿਸੇ ਦੇ। ਆਪ ਮੈਂ ਮੈਂ ਇਹ ਨਹੀਂ ਕਹਿੰਦਾ ਜੀ ਮੈਂ ਦੁੱਧ ਧੋਤਾ, ਮੈਂ ਬਹੁਤ ਬਦਮਾਸ਼ੀ ਕੀਤੀ ਆ, ਆਪਾਂ ਪੂਰੇ ਠੱਗ ਆ। ਮੈਂ ਨਹੀਂ ਇਹ ਕਹਿੰਦਾ ਵੀ ਮੈਂ ਤਾਂ ਜੀ ਸੰਤ ਆ ਜੀ ਤੇ ਤੁਸੀਂ ਇਹ ਸਾਰੇ ਗੁੰਡੇ।
ਫਿਰ ਨਹੀਂ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਵਾਲੀ ਜੇ ਗੱਲ ਕਰਦੇ ਹੋ, ਉਹ ਜਿਹੜੀ ਵੀਡੀਓ 'ਚ ਤੁਸੀਂ ਗੱਲ ਕਰਦੇ ਹੋ ਜਿਹਦੀਆਂ ਤੁਹਾਡੇ ਕੋਲੇ ਸੀਡੀਜ਼ ਮੌਜੂਦ ਨੇ, ਹੈਗੀਆਂ ਵੀ ਆ ਜਾਂ ਗੱਲਾਂ ਹੀ ਆ?
ਨਹੀਂ ਨਹੀਂ, ਮੈਂ ਤੁਹਾਨੂੰ ਗੱਲ ਦੱਸ, ਕਈ ਲੋਕ ਇਹ ਕਹਿੰਦੇ ਵੀ ਜਗਮਨ ਨੇ ਕਈ ਵਾਰੀ ਜ਼ਿਕਰ ਕੀਤਾ, ਮੈਂ ਝੰਡੇ ਖਾਣੀ ਲਿਖਦਾ ਰਿਹਾ ਫੇਸਬੁੱਕ ਤੇ, ਕਈ ਲੋਕ ਜਾਣਦੇ।
ਹਾਂ
ਉਹ ਕਹਿੰਦੇ ਵੀ ਜਗਮਨ ਨੇ ਕਦੇ ਕੱਢੀਆਂ ਨਹੀਂ।
ਹਾਂ
ਪਹਿਲਾਂ ਤਾਂ ਮੈਂ ਉਹਦਾ ਇੱਕ ਪ੍ਰੂਫ ਦੇ ਦਾਂ।
ਹਾਂ
ਵੀਹ ਸੌ ਗਿਆਰਾਂ 'ਚ ਜਦੋਂ ਮੁੱਖ ਮੰਤਰੀ ਸਾਹਿਬ ਵਾਪਸ ਜਾਂਦੇ ਨੇ, ਇੱਥੇ ਸਾਡੇ ਸੁੱਖੀ ਸੰਧੂ ਸੀਗਾ, ਮੈਂ ਫੋਟੋਆਂ ਭੇਜ ਦਿੰਦਾ, ਮੇਰੇ ਫਾਦਰ ਨੇ ਇਹਨਾਂ ਨੂੰ ਪੱਚੀ ਲੱਖ ਦੀ ਗੁਥਲੀ ਫੜਾਈ ਆ, ਜਿਹੜੇ ਇੱਥੋਂ ਪੈਸੇ ਇਕੱਠੇ ਹੋਏ ਸੀ, ਉਹ ਜਿਹੜੇ ਲਿਫਾਫੇ ਮਿਲਦੇ ਹੁੰਦੇ ਸੀ ਨਾ, ਉਹ ਮੇਰੇ ਕੋਲੇ ਹੁੰਦੇ ਸੀ, ਕੁਝ ਮੈਂ ਵਿੱਚੋਂ ਪਾਤੇ ਪੈਸੇ ਤੇ ਪੱਚੀ ਲੱਖ ਜਿਹੜਾ ਸਾਡੇ ਸਰੀ ਸਰੀ ਵਾਲਾ, ਬਾਕੀ ਜਿੰਨੇ ਸਿਟੀਆਂ ਚੋਂ ਇਕੱਠਾ ਹੋਇਆ ਉਹਦੇ ਬਾਰੇ ਮੈਨੂੰ ਪਤਾ ਨਹੀਂ, ਕਹਿੰਦੇ ਸੀ ਵੀ ਢਾਈ ਲੱਖ ਪਾਉਂਡ ਆ।
ਪੱਚੀ ਲੱਖ ਡਾਲਰ,
ਹਾਂਜੀ ਹਾਂਜੀ, ਨਹੀਂ ਨਹੀਂ ਪੱਚੀ ਲੱਖ ਰੁਪਈਆ ਜੀ,
ਪੱਚੀ ਲੱਖ ਰੁਪਏ। ਅੱਛਾ
ਟੋਟਲ ਢਾਈ ਲੱਖ ਡਾਲਰ ਹੋਇਆ ਸੀ ਕੈਨੇਡਾ ਅਮਰੀਕਾ ਤੋਂ, ਪਰ ਉਹ ਮਨਪ੍ਰੀਤ ਕੋਲੇ ਨਹੀਂ ਪਹੁੰਚਿਆ, ਉਹ ਜੋ ਜੋ ਵੀ ਕਹਿ ਦੱਸ ਸਕਦਾ ਹੈ ਵੀ ਸਾਡੇ ਕੋਲੇ।
ਅੱਛਾ।
ਮੁੱਖ ਮੰਤਰੀ ਸਾਹਿਬ ਦੇ ਫਾਦਰ ਦੀ ਡੈਥ ਹੋ ਗਈ ਜੀ ਅਮਰੀਕਾ, ਇੱਕ ਰੈਲੀ ਸੀਗੀ ਉਦੋਂ, ਇਹਨਾਂ ਨੇ ਰੈਲੀ ਨੂੰ ਫਿਰ ਸੰਬੋਧਨ ਵੀ ਕੀਤਾ, ਕਿਹਾ ਵੀ ਮੇਰੇ ਪੰਜਾਬ ਲਈ ਮੈਂ ਹਾਜ਼ਰ ਹਾਂ, ਦੇਖੋ ਵੀ ਮੇਰੇ ਪਿਤਾ ਦੀ ਮੌਤ ਹੋ ਗਈ, ਫਿਰ ਵੀ ਮੈਂ ਸ਼ਾਮ ਦੀ ਰੈਲੀ ਅਟੈਂਡ ਕਰਕੇ ਫਿਰ ਫਲਾਈਟ ਲੈ ਕੇ ਇੰਡੀਆ ਪਹੁੰਚਿਆ।
ਹੂੰ ਜੀ
ਉਹ ਜਦੋਂ ਘਰੇ ਜਾਂਦੇ ਨੇ ਜੀ ਤਾਂ ਇਹਦੇ ਮਾਤਾ ਜੀ ਇਹਨਾਂ ਨਾਲ ਕਲੇਸ਼ ਹੁੰਦਾ ਜੀ, ਇਹਨਾਂ ਨੂੰ ਹੱਥ ਨਹੀਂ ਲਾਉਣ ਦਿੰਦੇ ਅਰਥੀ ਵੀ ਇਹ ਸਾਡੇ ਘਰੇ ਨਾ ਵੜੇ।
ਅੱਛਾ।
ਇਹ ਉਦੋਂ ਮਾਤਾ ਜੀ ਤੇ ਭੈਣ ਜੀ ਬੈਨ ਸੀਗੇ, ਮੋਹਾਲੀ ਕੋਠੀ 'ਚ ਵੜ ਨਹੀਂ ਸੀ ਸਕਦੇ, ਜਿਹੜੇ ਅੱਜ ਬਹੁਤ ਥੋੜੇ ਹਾਰ ਹੂਰ ਪਾ ਕੇ ਉਹ ਕੜੇ ਕੁੜੇ ਪਾ ਕੇ ਦਿਖਾ ਰਹੇ ਨੇ ਨਾ, ਇਹ ਬੈਨ ਸੀਗੇ।
ਉਹ ਕਿਉਂ?
ਉਹਨੂੰ ਪੁੱਛ ਲਿਓ ਵੀਹ ਸੌ ਗਿਆਰਾਂ, ਪਤਾ ਨਹੀਂ ਜਿਹਨਾਂ ਦੀ ਕੋਈ ਘਰੇਲੂ ਲੜਾਈ ਹੋਊਗੀ ਜੀ ਕਲੇਸ਼।
ਹੂੰ ਹੂੰ
ਤੇ ਮਨਪ੍ਰੀਤ ਉਹਨਾਂ ਨੇ ਜੋ ਜੋ ਉਹਨਾਂ ਨੇ ਜੱਸੀ ਸੇਖੋਂ ਨੇ ਸਮਝਾ ਬੁਝਾ ਕੇ ਜੀ ਉਦੋਂ ਸੰਸਕਾਰ ਕਰਾ।
ਹੂੰ
ਫਿਰ ਕੀ ਹੁੰਦਾ ਬਾਈ ਜੀ, ਸਾਡੇ ਇੱਥੇ ਇੱਕ ਸ਼੍ਰੀਮਾਨ ਸੀਗੇ ਸੁੱਖੀ ਸੰਧੂ ਜੀ ਸਰੀ, ਉਹਨਾਂ ਨੇ ਛੇਤੀ ਪ੍ਰਧਾਨ ਬਣਨਾ ਸੀ, ਪੀਪੀਪੀ ਦਾ ਪ੍ਰਧਾਨ ਬਣ ਕੇ ਉਹਨਾਂ ਨੇ ਗਾਂਹ ਚੀਫ ਮਿਨਿਸਟਰ ਬਣਨਾ ਸੀ, ਫਿਰ ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣਨਾ ਸੀ।
ਹੂੰ
ਉਹਨਾਂ ਨੇ ਇਹਨਾਂ ਨੂੰ ਚੋਕ ਲਾਤੀ ਵੀ ਜਗਮਨ ਇਹ ਕਹਿੰਦਾ ਵੀ ਭਗਵੰਤ ਦੀ ਜਿਹੜੀ ਫੇਰੀ ਸੀ ਸਾਰੀ ਉਹ ਮੈਂ ਸਪਾਂਸਰ ਕੀਤੀ ਸੀ, ਟਿਕਟਾਂ ਟੁਕਟਾਂ ਮੈਂ ਲਾਈ।
ਹੂੰ
ਉਹ ਤਾਂ ਮੈਂ ਕਹਿੰਦਾ ਸੀ ਕਿਉਂਕਿ ਜੋ ਜੋ ਨੇ ਮੇਰੀ ਡਿਊਟੀ ਲਾਈ ਹੋਈ ਸੀ, ਮੈਂ ਹੀ ਕੀਤਾ ਸੀ ਜੀ ਸਰ।
ਹੂੰ
ਇਹ ਜਦੋਂ ਮੇਰੇ ਨਾਲ ਔਖੇ ਭਾਰੇ ਹੋਏ ਜੀ, ਮੈਂ ਕਿਹਾ ਵੀ ਤੂੰ ਆਪਦੇ ਘਰੇ ਸਰਦਾਰ, ਮੈਂ ਆਪਦੇ ਘਰੇ ਸਰਦਾਰ। ਮੈਨੂੰ ਮੇਰੇ ਫਾਦਰ ਨਹੀਂ ਕਦੇ ਐ ਬੋਲੇ ਜਿਵੇਂ ਤੂੰ ਬੋਲਦਾ, ਐਕਟੀ ਮਰਾਵੇ ਤੇਰੀ ਪੀਪੀਪੀ ਖੜ ਕੇ, ਮੈਨੂੰ ਪਤਾ ਤੇਰਾ ਕੀ ਹੋ ਤੁਸੀਂ, ਪਤਾ ਲੱਗ ਗਿਆ ਸੀ। ਮੈਂ ਜੋ ਜੋ ਨੂੰ ਵੀ ਦੱਸਤਾ ਬਾਈ ਆਹ ਗੱਲ ਆ।
ਹੂੰ
ਉਹ ਕਹਿੰਦੇ ਕੋਈ ਨਹੀਂ ਵੀ ਹਵਾ ਬਣੀ ਹੋਈ ਆ ਸਾਡੇ ਲਈ, ਸੈਲੀਬ੍ਰਿਟੀ ਆ ਇਹ। ਬਾਅਦ ਚ ਹਾਲਾਂਕਿ ਜੋ ਜੋ ਮੇਰੇ ਮਿੰਨਤਾਂ ਵੀ ਕਰਦਾ ਰਿਹਾ ਵੀ ਕੱਢ ਦੇ ਵੀਡੀਓ, ਕੱਢ ਦੇ ਵੀ।
ਹੂੰ
ਦੋ ਹਜ਼ਾਰ ਗਿਆਰਾਂ ਚ ਬਾਈ ਜੀ ਮੈਂ ਚੁੱਪ ਕਰਕੇ ਖੇਤੀ ਕਰਨ ਲੱਗ ਗਿਆ, ਮੈਂ ਇਹ ਚੀਜ਼ਾਂ ਭੁੱਲ ਗਿਆ। ਪ੍ਰਬਲ ਤੋਮਰ ਨੂੰ ਮੈਂ ਜ਼ਰੂਰ ਦਿਖਾਈ, ਉਹ ਕਹਿੰਦਾ ਵੀ ਕਿਸੇ ਟਾਈਮ ਤੇ ਆਪਾਂ ਕੱਢਾਂਗੇ ਇਹਨੂੰ, ਤੂੰ ਗੁਪਤ ਰੱਖ, ਕੋਈ ਨਾ ਲੋਕਾਂ ਨੂੰ ਕਹੀ ਜਾਣ ਦੇ ਜਿਹੜਾ ਕੁਝ ਕਹਿੰਦੇ ਆ।
ਕੀ ਸੀ ਉਸ ਵੀਡੀਓ 'ਚ?
ਅਸੀਂ ਉਹਦੇ ਤੇ ਕੋਈ ਤਰ੍ਹਾਂ ਤਰ੍ਹਾਂ ਦੇ ਐਂਗਲ ਸੀਗੇ ਜੀ ਉਹਦੇ ਵਿੱਚ, ਉਹ ਮੈਂ ਜਾਣ ਕੇ ਬਣਾਈ, ਉਹ ਮੈਂ ਜਾਣ ਕੇ ਬਣਾਈ।
ਨਹੀਂ, ਇਹ ਇਹ ਦੇਖ ਲਓ ਤੁਸੀਂ, ਇਹ ਵਾਕਈ ਹੈਗੀ ਹੈ। ਜੇ ਲੋੜ ਪੈਂਦੀ ਤੁਸੀਂ ਕੱਢ ਸਕਦੇ ਹੋ।
ਮੈਂ ਕਹਿੰਦਾ ਬਾਈ ਜੀ ਬਾਈ ਬਾਈ ਜੀ ਬਾਈ ਜੀ ਬਾਈ ਜੀ ਇਲੈਕਸ਼ਨ ਆ ਰਹੀ ਹੈ ਚੌਵੀ ਦੀ,
ਜੇ ਕੋਈ ਕਵੇ, ਕੋਈ ਸਾਨੂੰ ਵੀ ਕਹਿ ਸਕਦਾ, ਕੋਈ ਤੁਹਾਨੂੰ ਵੀ ਕਹਿ ਸਕਦਾ। ਹੂੰ
ਇਹ ਪਟਾਕੇ ਮੈਂ ਹੁਣ ਉਦੋਂ ਪਹਿਲਾਂ ਕੱਢੂ ਸਾਰੇ, ਅਸ਼ਤਬਾਜੀ ਥੋੜੇ ਥੋੜੇ ਚਲਾਵਾਂਗੇ ਪਹਿਲਾਂ, ਉਦੋਂ ਫੁੱਲ ਝੜੀਆਂ, ਵੱਡਾ ਉਦੋਂ ਕੱਢਾਂਗੇ ਉਹ ਸੁਤਲੀ ਵਾਲਾ ਦੇਵੀ ਬੰਬ।
ਹੂੰ
ਮੈਂ ਹੁਣ ਤੁਹਾਨੂੰ ਗੱਲ ਦੱਸਦਾ, ਉਹ ਮੈਂ ਜਾਣਬੁੱਝ ਕੇ ਬਣਾਈ, ਐਵੇਂ ਨਹੀਂ ਮੈਂ ਕਹਿੰਦਾ। ਦਵਿੰਦਰ ਦੀ ਤਾਂ ਮੇਰੀ ਚਲੋ ਪਛਾਣ ਚੱਕਾ, ਉਹ ਮੈਂ ਜਾਣ ਕੇ ਬਣਾਈ।
ਉਹ ਤੁਸੀਂ ਕਿਵੇਂ ਬਣਾਈ?
ਉਹ ਕੀ ਸੀਗਾ ਬਾਈ ਜੀ, ਉਦੋਂ ਜਿਹੜੇ ਇਹ ਟੈਕਨੋਲੋਜੀ ਇੰਨੀ ਜ਼ਿਆਦਾ ਨਹੀਂ ਸੀ ਜਿਹੜੀ ਹੁਣ ਫੋਨ ਨੇ,
ਹੂੰ
ਮੈਟਰੋਲਾ ਦੇ ਫੋਨ ਹੁੰਦੇ ਸੀ।
ਹੂੰ
ਉਹ ਰੋਟੀ ਪਾਣੀ ਬਾਈ ਜੀ ਮੈਂ ਲੈ ਕੇ ਜਾਂਦਾ ਸੀ ਸ਼ਾਮ ਨੂੰ, ਸਵੇਰੇ ਵੀ ਸ਼ਾਮ ਨੂੰ।
ਹੂੰ
ਉਹ ਫਿਰ ਮੈਂ ਬਣਾ ਕੇ ਜੁਗਾੜ, ਜਿਵੇਂ ਜੇਲ੍ਹਾਂ 'ਚ ਅਸੀਂ ਫੋਨ ਚਾਰਜ ਕਰਦੇ ਜੁਗਾੜ ਬਣਾ ਕੇ ਨਾ ਜੀ ਜੇਲ੍ਹਾਂ 'ਚ, ਉਹ ਜੁਗਾੜ ਲਾਉਣੇ ਆਪਾਂ ਨੂੰ ਪਹਿਲਾਂ ਵੀ ਆਉਂਦੇ ਆ, ਤੇ ਉਹ ਜੁਗਾੜ ਬਣਾ ਕੇ ਰੋਟੀ ਪਾਣੀ 'ਚ ਵਾਲੇ ਡੱਬੇ 'ਚ ਉਹ ਉਦੋਂ ਬਣਾਈ ਜੀ। ਫਿਰ
ਹੂੰ
ਦੋ ਦਿਨ ਹੀ ਬਣਾਈ ਉਹ,
ਹੂੰ
ਤੇ ਉਹ ਚਲੋ ਜੀ ਉਹ ਸਾਂਭਤੀਆਂ। ਹੁਣ ਜੇ ਮੈਨੂੰ ਕੋਈ ਕਹੇ ਵੀ ਜਦੋਂ ਇਹ ਮੁੱਖ ਮੰਤਰੀ ਬਣਿਆ ਉਦੋਂ ਨਹੀਂ ਤੂੰ ਕੱਢੀ, ਪੰਜਾਬ ਇਲੈਕਸ਼ਨ ਆਈ ਉਦੋਂ ਨਹੀਂ ਤੂੰ ਕੱਢੀ, ਉਦੋਂ ਮੈਂ ਜੇਲ੍ਹ 'ਚ ਸੀਗਾ ਜੀ,
ਹੂੰ
ਫੋਨ ਮੇਰੇ ਇੱਥੇ ਘਰੇ ਸੀਗਾ।
ਹੂੰ ਨਹੀਂ, ਪਰ ਉਸ ਤੋਂ ਪਹਿਲਾਂ ਚੌਦਾਂ ਦੀ ਇਲੈਕਸ਼ਨ ਲੜੀ, ਉਸ ਤੋਂ ਪਹਿਲਾਂ ਉੱਨੀ ਦੀ ਇਲੈਕਸ਼ਨ ਲੜੀ, ਫਿਰ ਬਾਈ ਦੀ ਲੜੀ ਹੈ।
ਤੇ ਨਹੀਂ ਨਹੀਂ ਉਹ ਮੈਂ ਤਾਂ ਨਹੀਂ ਨਹੀਂ ਮੈਂ ਤਾਂ ਛੱਡ ਹੀ ਗਿਆ ਨਾ ਜੀ, ਮੈਂ ਤਾਂ ਸੋਸ਼ਲ ਮੀਡੀਆ ਤੇ ਨਹੀਂ ਆਇਆ, ਮੈਂ ਤਾਂ ਕਿਤੇ ਆਇਆ ਹੀ ਨਹੀਂ, ਮੈਂ ਤਾਂ ਜਮਾਂ ਕੱਟ ਆਫ ਹੀ ਹੋ ਗਿਆ ਸੀ ਜੀ।
ਫਿਰ ਇੰਨੇ ਸਾਲਾਂ 'ਚ ਤੁਸੀਂ ਸਾਂਭੀ ਰੱਖੀ।
ਮੈਂ ਜਮਾਂ ਜਾਣਦੇ ਨੇ ਮੈਨੂੰ ਜਿਹੜੇ ਸੋਸ਼ਲ ਮੀਡੀਆ ਤੇ ਮੈਨੂੰ ਜਾਣਦੇ ਨੇ, ਮੈਂ ਜਮਾਂ ਕੱਟ ਆਫ ਹੋ ਕੇ ਸਾਇਲੈਂਟ ਹੋ ਗਿਆ।
ਹੁਣ ਕੱਲ ਨੂੰ ਜੇ ਤੁਸੀਂ ਇਹ ਕਹਿ ਦਵੋ ਕਿ ਭਾਈ ਉਹ ਤਾਂ ਬੜੇ ਚਿਰ ਦੀ ਰੱਖੀ ਹੋਈ ਸੀ, ਮੈਂ ਕੱਟ ਆਫ ਹੋ ਗਿਆ, ਹੁਣ ਲੱਭਦੀ ਨਹੀਂ।
ਨਾ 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 ਲੱਭਦੀ ਵਾਲੀ ਤਾਂ ਗੱਲ ਹੀ ਛੱਡ ਦੋ, ਤਾਂ ਮੈਂ ਵਧੀਆ ਐਨ ਕਰਾ ਕੇ ਉਹਨੂੰ ਵਿਚਾਰੀ ਨੂੰ ਠੀਕ ਠਾਕ ਉਹ ਮਸਾਂ ਤਾਂ ਕੱਢੀ ਆ, ਉਹਦੇ ਵਿੱਚੋਂ ਰਿਕਵਰ ਕੀਤੀ ਹੈ।
ਹੂੰ।